ਤੀਜੀ ਰੇਡ ਮੋਟਰਸਾਈਕਲ 5000 ਰੁਪਏ ਰੇਲ ਤੇ।
ਹੋਗਾ ਤੁਸੀਂ ਕੀ ਕਹਿੰਦੇ, ਵੱਧ ਤੋਂ ਸਬਸਕ੍ਰਾਈਬ ਕਰਿਓ, ਕਿਉਂ ਮੜਾ ਜਿਹਾ?
ਟੋਟੇ ਵਾਲੇ ਦੀ ਖੇਡ ਓਏ ਕਿਵੇਂ ਲੱਗੀ ਆ ਲੜਕਾ।
ਤੇ ਉਹ ਹੁਣ ਓਨਾ ਚਿਰ ਤਾਂ ਦਿੱਤਾ ਸਾਨੂੰ, ਕਹਿੰਦਾ ਜਦੋਂ ਮਿਹਨਤ ਲੱਗ ਗਿਆ ਮੈਂ ਆਪ ਆਇਆ ਕਰਨਾ, ਕਹਿੰਦਾ।
ਫਿਰ ਪ੍ਰਮੋਸ਼ਨ ਕਹਿੰਦਾ ਮੈਂ ਆਪ ਕਰਨੀ ਆ।
ਬੇਰ ਨਹੀਂ ਕਹਿੰਦਾ ਮੇਰਾ ਬਲੌਗ ਕਿਸੇ ਨੇ ਕਹਿੰਦਾ ਚੈਨਲ ਛੇੜਦਾ।
ਵਧੀਆ ਬਣਾਈ ਚਾਹੀਦਾ ਯਾਰ, ਆਪਾਂ ਤਾਂ ਇਹ ਤਾਂ ਕੋਈ ਪਹਿਲਾਂ ਵੇਖਿਆ ਹੀ ਨਹੀਂ।
ਹੈ ਸਹੀ ਗੱਲ, ਮਾੜੇ ਤੋਂ ਮਾੜਾ ਬੰਦਾ ਵੀ ਕਾਲੇ ਬਣਾਈ ਫਿਰਦਾ।
ਇਹ ਗੱਲ ਆ ਯਾਰ।
ਉਹ ਚੈਨਲ ਘੋੜੇ ਦਾ ਮੈਂ ਕਹਿੰਦਾ ਮੈਂ ਚਲਾਇਆ ਨਹੀਂ ਬਈ, ਮਿਹਨਤ ਲਾਉਣ ਲੱਗ ਗਿਆ ਬਸ।
ਚਲਾ ਤਾਂ ਲਓ ਜਿੱਥੇ ਪੈਸੇ ਦਾ
ਅਰਸ਼ੂ ਭਲੂਰ ਤੇ ਕਾਲਾ ਵੈਰੋਗੇ ਵੀ ਪਹੁੰਚੇ ਹੋਏ ਆ।
ਉਦੋਂ ਪਹਿਲਾਂ ਤਾਂ ਹਰੇਕ ਨੂੰ ਐ ਵੀ ਤੂੰ ਚਲਾ ਕੇ ਤੇ ਮੇਰੇ
ਇਹ ਪੁਰਾਣਾ ਵਾਪੀ ਆ ਕਹਿੰਦੇ ਫੌਜੀ।
ਕੀ ਸੇਂਗੜ ਦੀ ਦਾ ਚਰਸਤਾ ਬਸ।
ਇਕੱਠੇ ਲਾ 15 16 ਸੈੱਟ ਆ, ਇਕੱਠੇ ਲਾ ਸਕਦਾ 31 ਜਾਂਦੇ ਹੁਣ ਤੇ 14 ਦਾ ਨਿਕਲ
ਭਾਈ ਆਪਾਂ Vlog ਬਣਾਉਣਾ, ਕੀ ਕਹਿਣਾ ਚਾਹੁੰਦੇ ਤੁਸੀਂ? ਆਪਣੇ ਘੋੜੇ ਦਾ Vlog ਆ ਭਾਜੀ, ਆਪਣੇ ਨਾ ਘੋੜੇ ਦਾ Vlog ਆ। ਤੁਸੀਂ ਕੀ ਕਹਿੰਦੇ, ਵੱਧ ਤੋਂ ਸਬਸਕ੍ਰਾਈਬ ਕਰਿਓ, ਕਿਉਂ ਮੜਾ ਜਿਹਾ?
ਭਾਈ ਹਲੋ ਸਾਰਾ ਭਾਂਡੇ ਕੁੜੀ ਹੋਈ ਸੱਟ ਤਾਂ ਉਹਨੇ ਢੂਈ ਉਹਨੇ ਠੀਕ ਕਰ ਲੈਣੀ ਆ ਬਾਈ, ਢੂਈ ਦਾ ਨਹੀਂ ਚੱਕਰ, ਉਹਦਾ ਲੱਗਿਆ ਪਿਆ ਹੁਣ।
ਸਤੌਲੀ ਭਿੰਡਰ ਕਹਿੰਦਾ ਮੈਚ ਕਰਾ ਮੇਰੇ ਨਾਲ ਪਹਿਲਾਂ ਹੁੰਦਾ ਮੈਂ ਕੌਣ ਨਾਲ
ਉਹਨੇ ਲਫੇੜੇ ਕਾਲੇ ਮੁੰਡਾ ਲਗਾ ਯਾਰ ਉੱਤੇ ਮੈਨੂੰ ਬਹੁਤ ਛੇੜਿਆ, ਮੈਨੂੰ ਫੋਨ ਲਾਈ
ਕਰਾਂ ਫੋਨ? ਨਹੀਂ, ਮੈਂ ਤੇ ਉਹਨਾਂ ਵਧੀਆ ਖੇਡਿਆ ਭਾਈ। ਹਾਂ, ਉਹ ਜਾਣਾ ਉਹਨਾਂ ਨੇ ਉੱਥੇ
ਪਾਰਟੀਸਪੇਟ ਲੈਣਾ ਤੁਸੀਂ।
ਦਿੱਤਾ ਭੋਲਿਆ, ਤੇਰੇ ਲਈ ਢੇਰ ਸਾਰੀਆਂ ਸ਼ੁਭ ਕਾਮਨਾਵਾਂ। ਉਹ ਤੀਜੀ ਰੇਡ ਮੋਟਰਸਾਈਕਲ 5000 ਰੁਪਏ ਰੇਲ ਤੇ, 5000 ਵੱਖਰਾ ਮੋਟਰਸਾਈਕਲ ਤੀਜੀ ਰੇਡ। ਲੈ ਵੀ ਧੂੜ ਵਾਲਿਆ, ਲੈ ਵੀ ਵੇਖ ਸਾਹਮਣੇ ਇਸ ਵੇਲੇ ਚਾਰ ਚਾਰੇ ਤਿਆਰ, ਸੋਨੀ ਤਿਆਰ, ਆਪ ਦੇਖਣਾ ਵੀ ਏਕਮ ਤਿਆਰ ਹੈ, ਗਿੰਦੀ ਤਿਆਰ, ਓਯੋ ਜਾਫੀ ਓਯੋ ਰੇਡਰ, ਮੋਟਰਸਾਈਕਲ ਮੋਟਰਸਾਈਕਲ ਵਾਲੀ ਰੇਡ। ਆਓ ਬੱਲੇ ਬੱਲੇ।
ਲੈ ਵੀ ਜੱਗੀਆਂ ਨੇ ਆਇਆ, ਤੈਨੂੰ ਵੀ ਮੁਬਾਰਕਾਂ ਭਾਈ ਸਰਪੰਚ ਸਾਹਿਬ, ਸਾਰੇ ਭਰਾਵਾਂ ਨੂੰ ਬਹੁਤ ਸੋਹਣਾ ਮੇਲਾ ਹੋਇਆ। ਹਾਂ, ਫਿਰ ਮੈਂ ਪਾਰਟੀ ਇਹ ਭਰਾਵਾਂ ਦੇ ਨਾਲ ਭਰਾ ਖੜਦੇ ਆ, ਫੇਰ ਹੀ ਕਹਿੰਦੇ ਮੈਦਾਨ ਫਤਿਹ ਕੀਤੇ ਜਾਂਦੇ ਆ। ਆਪਾਂ ਗੋਬਿੰਦਪੁਰੇ ਦਾ ਬੱਬੂ ਦਾ ਮੇਲਾ।
ਓਕੇ, ਠੀਕ ਹੈ। ਉਹ ਕਹਿੰਦੇ ਵੀ ਅਸੀਂ ਕਾਕੂ, ਕਾਕੂ ਬਰਾੜ, ਹਾਏ ਹਾਏ, ਕਾਕੂ ਬਰਾੜ ਫਰੰਦੀਪੁਰ ਵਾਲਾ ਗੋਪੀ, ਸਾਡਾ ਵਕੀਲ ਜੱਪ, ਸਾਡੇ ਸਰਪੰਚ ਦੀ ਟੀਮ।
ਚਲੋ ਆਜੋ ਕਰਾਵਾਂ ਮੋਟਰਸਾਈਕਲ ਪਿੱਛੇ ਫਿਰ। ਨਾਮ ਦੇ ਹੀ ਜਾਂਦੇ ਆ ਬ੍ਰੋ ਵਾਲੇ।
ਹਾਂਜੀ।
ਤੇ ਨਾਲ ਮੰਡੀਲ ਗੁਰੂ ਸਰ ਸੰਦੀਪ ਭੁੱਚੋ, ਸਾਰੇ ਵੀਰਾਂ ਦੀ ਤਰਫੋਂ ਕਹਿੰਦੇ ਬਬਲੂ ਫੌਜੀ ਦਾ ਬੁਲਟ ਮੋਟਰਸਾਈਕਲ ਦੇ ਨਾਲ ਵਿਸ਼ੇਸ਼ ਮਾਣ ਸਤਿਕਾਰ।
ਕਹਿੰਦੇ ਕੌਣ ਆ? ਕਹਿੰਦੇ ਦੋਦਿਆਂ ਨੂੰ ਘੇਰੀ ਖੜੇ ਆ। ਆ ਕੁਰਸੀ ਲੈ ਲਾ। ਓਏ ਬਹਿ ਜਾ ਇੱਥੇ। ਬਾਈ ਸਾਹ ਲੈਣ ਦੇ 2 ਮਿੰਟ ਯਾਰ, ਕਰਾ ਦੇ ਫੋਟੋਆਂ, ਕੋਈ ਨਹੀਂ। ਇੱਥੇ ਹੀ ਕਹਿ ਦੇ ਦਾ ਕਹਿੰਦਾ ਬਾਈ। ਉਹ ਵਾਰੀ ਨਾ ਘਟਾ ਲਓ ਯਾਰ ਫੋਟੋ।
ਆਰਾਮ ਨਾਲ ਬਈ, ਆਰਾਮ ਨਾਲ, ਕਾਹਲੀ ਨਾ ਕਰੋ ਯਾਰ।
ਫੋਟੋ ਦਾ ਧੱਕੇ ਕਹਿੰਦੇ ਮਾਰੀ ਜਾਂਦੇ ਆ, ਬੰਦਾ ਹੀ ਆ। ਮੋਟੇ ਨਹਾਈ ਧੋਈ ਕਰੋ ਜੀ।
ਲਿਆਓ, ਲਿਆਓ, ਹਲਦੀ ਲਿਆਓ ਬਈ, ਹਲਦੀ।
ਹਾਂ, ਹਾਂ ਬਾਈ।
ਹਾਂ, ਆਪਾਂ ਮਾਨ ਸਨਮਾਨ ਦੇਣੇ ਆ।
ਕਾਕੂ, ਮੈਂ ਕਹਿੰਦਾ ਕਾਕੂ ਝਾਕ।
ਤੋਤਾ ਕਿਹਦੇ ਤੋਤਾ?
ਕਾਕੂ। ਬਾਈ ਚੱਕੀ।
ਲਿਆਓ ਜੀ ਫਸਟ ਆਪਣਾ, ਜਿਹਦੇ ਨਾਲ ਰੇਡਾਂ ਤਿੰਨ ਰੇਡਾਂ ਪ੍ਰਾਪਤ ਕੀਤੀਆਂ। ਦੂਜੇ ਨੰਬਰ ਰੁਪਿੰਦਰ ਸਿੰਘ ਕਬੱਡੀ ਦੇ ਧੁੱਸੇ ਤੋਂ, ਉਹਦਾ ਮੋਟਰਸਾਈਕਲ ਵੀ ਹੈ।
ਬਾਈ ਰੋਕਣਾ ਇੱਥੇ ਵੀ, ਇੱਥੇ ਰੋਕਣਾ ਬਣਾ ਨੇੜੇ ਨਾ।
ਹਾਂ।
ਹਾਂ।
ਜਿਹਨੇ ਤਿੰਨ ਕਬੱਡੀਆਂ ਪਾਈਆਂ ਤੇ ਮੋਟਰਸਾਈਕਲ ਪ੍ਰਾਪਤ ਕੀਤਾ ਕਬੱਡੀ ਦੇ ਧੁੱਸੇ ਤੋਂ ਰੁਪਿੰਦਰ ਦੋਦੇ ਵਾਲਾ।
ਹਾਂਜੀ, ਸਾਰੇ ਵੀ ਦੋਦੇ ਦੀ ਟੀਮ ਦੀ ਜਾਣਕਾਰੀ ਦੇਖਣ ਲਈ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ।